नमस्कार मेरे देशवासियों के लिए, स्पेशली पंजाब, ਲੋਕ ਸਭਾ ਗੁਰਦਾਸਪੁਰ, ਸਾਰੇ ਮੇਰੇ ਭੈਣ ਭਰਾ ਵਾਸਤੇ ਇੱਕ ਇਹ ਦੁੱਖ ਦੀ ਖਬਰ ਹੈਗੀ ਹੈ, ਲੇਕਿਨ ਘਬਰਾਉਣ ਦੀ ਜ਼ਰੂਰਤ ਨਹੀਂ। ਨਿਊ ਵੇਰੀਐਂਟ ਕੋਵਿਡ, ਜਿਹਦੇ ਚ ਲੱਖਾਂ ਜਾਨਾਂ ਗਈਆਂ ਨੇ, ਹੁਣ ਨਈ ਵੇਰੀਐਂਟ ਆਇਆ J N one। ਕਾਫੀ ਮਹਿੰਗਾ, ਪੱਚੀ ਤੀਹ ਬੰਦਿਆਂ ਦੀ ਮੌਤ ਹੋ ਗਈ ਹੈ, ਪੱਚੀ ਤੋਂ ਤਿੰਨ ਹਜ਼ਾਰ ਬੰਦੇ ਇਹਦੇ ਨਾਲ ਸਫਰ ਕਰ ਰਹੇ ਨੇ। ਮੈਂ ਸਾਰੇ ਮੇਰੇ ਪਰਿਵਾਰਾਂ ਨੂੰ ਕਹਾਂਗਾ, ਮੇਰੇ ਭੈਣ ਭਰਾ, ਮੇਰੇ ਜਿਹੜੇ ਵੀ ਲੋਕ ਸਭਾ ਗੁਰਦਾਸਪੁਰ ਰਹਿੰਦੇ ਨੇ, ਕਿਉਂਕਿ ਮੇਰਾ medical college and hospital, White Medical College and Hospital ਇੱਥੇ ਹੈ। ਜਿਹੜਾ ਵੀ ਬੰਦਾ ਇਹਨੂੰ ਫੀਲ ਹੁੰਦਾ ਹੈ ਕਿ ਮੈਨੂੰ ਫੀਵਰ ਹੈ, ਕਫ ਹੈ, ਕੋਲਡ ਹੈ, ਥੋੜੀ ਬਾਡੀ ਟੁੱਟ ਰਹੀ ਹੈ ਔਰ ਸਾਹ ਲੈਣ ਵਾਸਤੇ ਪ੍ਰੋਬਲਮ ਹੋ ਰਹੀ ਹੈ, ਇਮੀਡੀਏਟਲੀ ਵਾਈਟ ਮੈਡੀਕਲ ਕਾਲਜ ਆਓ, ਐਡਮਿਟ ਹੋ ਜਾਓ। ਕੋਈ ਚਾਰਜ ਤੁਹਾਡਾ ਇੱਕ ਦਿਨ ਦਾ ਪੰਦਰਾਂ ਸੌ ਰੁਪਏ ਤੋਂ ਲੈ ਕੇ ਦੋ ਹਜ਼ਾਰ ਦੇ ਉੱਪਰ ਨਹੀਂ ਜਾਏਗਾ, ਚਾਹੇ ਇਲਾਜ ਕਿਤਨਾ ਵੀ ਮਹਿੰਗਾ ਹੋ। ਇਹਦੇ ਬਾਅਦ ਕਿਸੇ ਨੂੰ ਇੱਕ ਰੁਪਿਆ ਜ਼ਿਆਦਾ ਦੇਣਾ ਨਹੀਂ। ਬੁੰਗਲ ਚ ਵਾਈਟ ਮੈਡੀਕਲ ਕਾਲਜ ਚੌਵੀ ਘੰਟੇ ਤੁਹਾਡੇ ਇਨਵੈਸਟੀਗੇਸ਼ਨ ਵਾਸਤੇ, ਤੁਹਾਡੀ ਸੇਵਾ ਵਾਸਤੇ ਤਿਆਰ ਹੈ। ਘਬਰਾਉਣ ਦੀ ਜ਼ਰੂਰਤ ਨਹੀਂ, ਲੇਕਿਨ ਲਾਪਰਵਾਹੀ ਨਹੀਂ ਕਰਨੀ। ਇਹ ਜਿਹੜੇ ਮੈਂ ਤੁਹਾਨੂੰ ਚਾਰ ਪੰਜ ਲੱਛਣ ਦੱਸੇ ਨੇ ਇਹਨਾਂ ਦੇ, ਕਫ, ਕੋਲਡ, ਫੀਵਰ ਔਰ ਸਾਂਸ ਲੈਣੇ ਚ ਪ੍ਰੋਬਲਮ, ਜਿਹਨੂੰ ਵੀ ਫੀਲ ਹੁੰਦਾ ਹੈ, ਇਹਦਾ ਮਤਲਬ ਕੋਵਿਡ ਦਾ, ਉਹਨੂੰ ਕੋਵਿਡ ਦੇ ਅੰਦਰ ਆ ਗਿਆ, ਉਹ ਬਿਮਾਰੀ ਦੇ ਅੰਦਰ ਆ ਗਿਆ। ਔਰ ਦੂਸਰੇ, ਜਿੱਥੇ ਵੀ ਤੁਸੀਂ ਹੈਗੇ ਹੋ, ਕੋਸ਼ਿਸ਼ ਕਰੋ ਭੀੜ 'ਚ ਕਿਤੇ ਨਹੀਂ ਜਾਣਾ। ਜੇ ਗਏ ਤੇ ਮਾਸਕ ਪਹਿਨ ਕੇ। ਮੈਨੂੰ ਪੂਰਾ ਯਕੀਨ ਹੈ, ਘਬਰਾਉਣ ਦੀ ਜ਼ਰੂਰਤ ਨਹੀਂ। ਸੱਤ ਸੌ ਪੰਜਾਹ ਬੈੱਡ ਦਾ ਹਸਪੀਟਲ ਤੁਹਾਡੇ ਵਾਸਤੇ ਹੈ, ਤੁਹਾਡੇ ਪੁੱਤਰ ਦਾ ਹੈ, ਤੁਹਾਡੇ ਭਰਾ ਦਾ ਹੈ, ਤੁਹਾਡਾ ਆਪਣਾ ਹੈ। ਤੁਹਾਡੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹਾਂ। ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ, ਕੋਈ ਪ੍ਰੋਬਲਮ ਨਹੀਂ ਹੋਏਗੀ। ਟਾਈਮ ਤੇ ਹਸਪੀਟਲ ਆ ਕੇ ਮੈਡੀਸਨ ਲਓ ਔਰ ਆਪਣਾ ਖਿਆਲ ਰੱਖੋ। ਆਉਣ ਵਾਲਾ ਸਮੇਂ ਕੀ ਹੋਏਗਾ, ਫਿਰ ਨੈਕਸਟ ਤੁਹਾਨੂੰ ਜਿਹੜੇ ਸਾਡੇ ਬੁਲੇਟਿਨ ਹੋਣਗੇ, ਉਹਦੇ ਤੁਹਾਨੂੰ ਦੱਸਿਆ ਜਾਏਗਾ ਹੋਰ ਕੀ ਕਰਨਾ ਹੈ। ਅੱਜ ਇੰਨਾ ਹੀ ਕਾਫੀ। White Medical College and Hospital ਦੀ ਤਰਫੋਂ ਮੈਂ ਸਵਰਨ ਸਲਾਰੀਆ ਚੇਅਰਮੈਨ ਸਾਰਿਆਂ ਨੂੰ ਬੇਨਤੀ ਕਰਦਾ ਹੋਇਆ ਕਿ ਬੀ ਅਲਰਟ। ਧੰਨਵਾਦ, ਨਮਸਕਾਰ।